ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
Retired inspector Punjab Singh.
ਜੀ ਸਰ। ਸਰ, ਆਮ ਆਦਮੀ ਪਾਰਟੀ ਤੇ ਕਾਕਾ ਬਰਾੜ ਤੇ ਭਰੋਸਾ ਜਤਾਇਆ ਹੈ, ਕਿਵੇਂ ਦੇਖਦੇ ਹੋ ਜੀ?
ਬਿਲਕੁਲ ਜੀ, ਬਹੁਤ ਵਧੀਆ ਕੈਂਡੀਡੇਟ ਹੈ। ਇਹ ਜਿਹੜੀ ਵੋਟ ਆਮ ਆਦਮੀ ਪਾਰਟੀ ਨੂੰ ਪੈਣੀ ਹੈ, ਸਰਦਾਰ ਭਗਵੰਤ ਸਿੰਘ ਮਾਨ, ਸੀਐਮ ਪੰਜਾਬ ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਨਾਮ ਤੇ ਵੋਟ ਪੈਣੀ ਹੈ। ਲੋਕਾਂ ਵੱਲੋਂ ਵੀ ਪੂਰਾ ਹੁੰਗਾਰਾ ਮਿਲ ਰਿਹਾ ਹੈ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਔਰ ਸਾਨੂੰ ਪੂਰੀ ਉਮੀਦ ਹੈ ਕਿ ਆਮ ਆਦਮੀ ਪਾਰਟੀ ਹੀ, ਜਗਦੀਪ ਸਿੰਘ ਕਾਕਾ ਬਰਾੜ ਮੁਕਤਸਰ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਤੋਂ ਇਲੈਕਟ ਹੋ ਕੇ ਪਾਰਲੀਮੈਂਟ ਦੀ ਸੀਟ 'ਚ ਐਮਪੀ, ਫਿਰੋਜ਼ਪੁਰ ਤੋਂ ਐਮਪੀ ਬਣ ਕੇ ਪਾਰਲੀਮੈਂਟ 'ਚ ਪਹੁੰਚਣਗੇ ਜੀ।
ਸਰ, ਆਮ ਆਦਮੀ ਪਾਰਟੀ ਦਾ ਵਿਰੋਧ ਵੀ ਹੋ ਰਿਹਾ ਕਈਆਂ ਥਾਵਾਂ ਤੇ ਸਰ।
ਵਿਰੋਧ, ਤੁਸੀਂ ਇੱਕ ਪਾਸੇ ਕੰਮ ਲੈ ਲਓ, ਇੱਕ ਪਾਸੇ 70 ਸਾਲਾਂ ਦੂਸਰੀ ਪਾਰਟੀਆਂ ਦਾ ਕੰਮ ਵੇਖ ਲਓ, ਔਰ ਇਸ ਪਾਰਟੀ ਨੇ ਜਦੋਂ ਦੇ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਬਣੇ ਨੇ, 2 ਸਾਲਾਂ ਦੇ ਵਿੱਚ 43,000 ਅਨਐਮਪਲਾਈ ਵਿਚਾਰੇ ਬੱਚੇ ਜਿਹੜੇ ਤੁਰੇ ਫਿਰਦੇ ਸੀ, ਉਹਨਾਂ ਨੂੰ ਰੁਜ਼ਗਾਰ ਦੇਣਾ ਇੱਕ ਬਹੁਤ ਵੱਡਾ ਹੀ ਮਤਲਬ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਬੱਚਿਆਂ ਪ੍ਰਤੀ ਜਿਹੜੀ ਸੰਜੀਦਗੀ ਇਹ ਸੀਐਮ ਸਰਕਾਰ ਨੇ ਦਿਖਾਈ ਹੈ, ਬਹੁਤ ਵਧੀਆ ਜੀ। ਲੋਕਾਂ ਕੋਲ ਪੁੱਛੋ ਜਾ ਕੇ ਤੁਸੀਂ, ਇਹ ਜਿਹੜੇ ਵਿਰੋਧ ਕਰਨ ਵਾਲੇ ਦੂਜੇ ਅਕਾਲੀ ਜਾਂ ਕਾਂਗਰਸੀ ਹੈਗੇ ਨੇ, ਇਹ ਜਿਨ੍ਹਾਂ ਨੂੰ ਹੁਣ ਲੋਕ ਨਹੀਂ ਚਾਹੁੰਦੇ, ਇਹ ਨਕਾਰੇ ਹੋਏ ਲੀਡਰ ਨੇ। ਹੁਣ ਸਾਡੇ ਤੁਸੀਂ ਵੇਖ ਲਓ ਵੀ ਰਾਣਾ ਗੁਰਮੀਤ ਸਿੰਘ ਸੋਢੀ ਫਿਰੋਜ਼ਪੁਰ ਤੋਂ ਆਏ ਨੇ। ਇਸ ਬੰਦੇ ਨੇ ਫਿਰੋਜ਼ਪੁਰ ਜਦੋਂ ਗੁਰੂ ਸਾਹਿਬ ਚੋਂ ਐਮਐਲਏ, ਚਾਰ ਵਾਰੀ ਐਮਐਲਏ ਬਣਿਆ ਉੱਥੋਂ, ਇਸ ਬੰਦੇ ਨੇ ਘੱਟੋ ਘੱਟ ਵੀ 10-10 ਲੱਖ ਰੁਪਈਆ, 12-12 ਲੱਖ ਰੁਪਈਆ ਕੇ ਇਹਨੇ ਪਿਛਲੀ ਵਾਰ ਸਰਪੰਚੀ ਇਲੈਕਸ਼ਨਾਂ 'ਚ, ਜਿਹੜਾ ਕੋਈ ਇਲੈਕਸ਼ਨ ਵੀ ਨਹੀਂ ਕਰਾਏ, ਇਹਨਾਂ ਨੇ ਉੱਥੇ ਜਾ ਕੇ ਲੈ ਕੇ ਤੇ ਆਪਣੇ ਆਪ ਹੀ ਸਰਪੰਚ ਪੈਸਿਆਂ ਨਾਲ ਦੇ ਕੇ ਜ਼ੋਰ ਤੇ ਸਰਪੰਚ ਇਹਨਾਂ ਨੇ ਬਣਾਏ ਨੇ। ਇਹਨਾਂ ਲੋਕਾਂ ਨੂੰ ਕੌਣ ਵੋਟ ਪਾਏਗਾ? ਨਾਲੇ ਆਹ ਨੋਨੀ ਮਾਨ ਦਾ ਪਰਿਵਾਰ ਵੇਖ ਲਓ, ਪਿਛੋਕੜ ਇਹਨਾਂ ਦਾ ਵੇਖ ਲਓ, ਇਹਨਾਂ ਦੇ ਕੀ ਕੀ ਹੈ, ਕੀ ਨਹੀਂ ਹੈਗੇ ਸੀ। ਉਹ ਜੇ ਮਾਤਾ ਗੁਜਰੀ ਪਬਲਿਕ ਸਕੂਲ ਜਿਹੜਾ ਇਹਨਾਂ ਖੋਲ੍ਹਿਆ ਨੇ, ਉਹ ਪਿੰਡ ਦੀ ਪੰਚਾਇਤ ਦੀ ਜਗ੍ਹਾ ਵਿੱਚ ਸਕੂਲ ਖੋਲ੍ਹਿਆ ਔਰ ਉਹਦੀ ਮਾਨਤਾ ਰੱਦ ਹੋ ਗਈ ਹੈ। ਕੀ ਇਹ ਇਹਨਾਂ ਲੋਕਾਂ ਨੇ ਹੁਣ ਤੱਕ ਹੀ ਪੰਜਾਬ ਨੂੰ ਲੁੱਟਿਆ ਔਰ ਪੂਰੀ ਤਰ੍ਹਾਂ ਲੁੱਟ ਕੇ ਹੁਣ ਇਹਨਾਂ ਲੋਕਾਂ ਨੇ ਤੇ ਇਹੀ ਤਵਾ ਲਾਉਂਦੇ ਨੇ ਵੀ ਇਹ ਨਹੀਂ, ਇਹ ਆਮ ਆਦਮੀ ਪਾਰਟੀ ਤੋਂ ਲੋਕ ਭੰਗ ਹੋ ਚੁੱਕੇ ਨੇ, ਫਲਾਣਾ। ਨਹੀਂ ਜੀ, ਬਿਲਕੁਲ ਜਿਹੜੇ ਲੋਕ ਅਸਲ ਵੋਟਰ ਹੈਗੇ ਨੇ, ਜਿਹੜੇ ਸਿਆਣੇ ਵੋਟਰ ਨੇ, ਉਹ ਬਿਲਕੁਲ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ।
ਸਰ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ ਫਿਰੋਜ਼ਪੁਰ ਤੋਂ?
ਮੁਕਾਬਲਾ ਸਾਡਾ ਤਾਂ ਕਿਸੇ ਨਾਲ ਹੈ ਹੀ ਨਹੀਂ ਜੀ। ਅਸੀਂ ਤਾਂ ਕਹਿੰਦੇ ਸਾਡਾ ਆਮ ਆਦਮੀ ਪਾਰਟੀ ਦੇ ਕਾਕਾ ਬਰਾੜ ਹੀ ਜਿੱਤੇਗਾ ਜੀ, ਕਿਸੇ ਨਾਲ ਕੋਈ ਪਾਰਟੀ ਹੈ ਨਹੀਂ। ਸਾਰੇ ਪੁਰਾਣੇ ਐਮਐਲਏ, ਉਹ ਐਮਪੀ, ਉਹੀ ਇਲੈਕਸ਼ਨ, ਉਹੀ ਸਾਰਾ ਕੁਝ, ਉਹੀ ਕੁਝ ਕਰੀ ਜਾਂਦੇ ਨੇ।
ਸਰ, ਕਾਂਗਰਸ ਵੱਲੋਂ ਸ਼ੇਰ ਸਿੰਘ ਘੁਬਾਇਆ ਵੀ ਆ ਗਏ ਜੀ ਮੈਦਾਨ 'ਚ।
ਠੀਕ ਹੈ ਜੀ, ਜੋ ਮਰਜ਼ੀ, ਹਰ ਇੱਕ ਨੂੰ ਅਧਿਕਾਰ ਹੈਗਾ। ਪਾਰਟੀ ਨੇ ਕਿਸੇ ਨਾ ਕਿਸੇ ਕੈਂਡੀਡੇਟ ਨੂੰ ਤਾਂ ਟਿਕਟ ਦੇਣੀ ਹੀ ਹੁੰਦੀ ਹੈ, ਪਰ ਘੁਬਾਇਆ ਸਾਹਿਬ ਵੀ ਪਹਿਲਾਂ ਦੋ ਵਾਰੀ ਇੱਥੋਂ ਐਮਪੀ ਬਣੇ ਨੇ, ਪਿਛਲੀ ਵਾਰ ਹਾਰ ਗਏ ਸੀ ਸੁਖਬੀਰ ਬਾਦਲ ਤੋਂ। ਸਾਡੇ ਸੁਖਬੀਰ ਬਾਦਲ ਸਿੰਘ ਦਾ ਵੇਖੋ ਹਾਲ ਜੀ, 30 ਕਰੋੜ ਰੁਪਈਆ ਇਹਨਾਂ ਨੂੰ ਸਾਲਾਨਾ ਫੰਡ, 5 ਸਾਲ ਦਾ ਫੰਡ ਮਿਲਦਾ ਹੈ। ਇਸ ਬੰਦੇ ਨੇ ਕੋਈ, ਤੁਸੀਂ ਦੇਖੋ ਸਾਡੇ ਫਿਰੋਜ਼ਪੁਰ ਦੇ ਕਿਤੇ ਵੀ ਕੰਸਟੀਚੂਸੀ ਵਿੱਚ, ਜਲਾਲਾਬਾਦ, ਫਾਜ਼ਿਲਕਾ ਲਾ ਲਓ, ਗੁਰੂ ਸਾਹਿਬ ਲਾ ਲਓ, ਫਿਰੋਜ਼ਪੁਰ ਦਿਹਾਤੀ ਲਾ ਲਓ, ਕਿਤੇ ਵੀ ਇਹਨੇ ਕੋਈ ਇੱਟ ਵੀ ਲਾਈ ਹੋਵੇ ਤਾਂ। ਇਹ ਬੰਦੇ ਲੋਕਾਂ ਨੂੰ ਹੁਣ ਤੱਕ ਬੁੱਧੂ ਹੀ ਬਣਾਈ ਫਿਰੇ ਨੇ। ਲੋਕ ਹੁਣ ਬੁੱਧੂ ਨਹੀਂ ਬਣਨਾ ਚਾਹੁੰਦੇ। ਇਹ ਬਿਲਕੁਲ ਇਹਨਾਂ ਸਾਰਿਆਂ ਕੈਂਡੀਡੇਟਾਂ ਦੀ ਜ਼ਮਾਨਤਾਂ ਜ਼ਬਤ ਹੋਣਗੀ।
ਸਰ, ਇੱਕ ਜਿਵੇਂ ਕਿ ਪਹਿਲਾਂ ਅੰਗਰੇਜ਼ ਸਿੰਘ ਉਡਵਾਲ ਆਮ ਆਦਮੀ ਪਾਰਟੀ ਦੇ ਵਿੱਚ ਸੰਘਰਸ਼ ਕਰ ਰਿਹਾ ਸੀ, ਟਿਕਟ ਨਹੀਂ ਮਿਲੀ, ਹੁਣ ਆਜ਼ਾਦ ਮਤਲਬ ਉਮੀਦਵਾਰ ਲੜਨ ਨਾਲ ਨੁਕਸਾਨ ਹੋਵੇਗਾ ਜੀ ਆਮ ਆਦਮੀ ਪਾਰਟੀ ਨੂੰ?
ਹਰ ਇੱਕ ਆਦਮੀ ਨੂੰ ਟਿਕਟ ਮੰਗਣ ਦਾ ਅਧਿਕਾਰ ਹੈ।
ਜੀ।
ਮੈਂ ਵੀ ਟਿਕਟ ਮੰਗੀ ਸੀ ਫਿਰੋਜ਼ਪੁਰ ਹਲਕੇ ਤੋਂ ਐਮਪੀ ਦੀ ਟਿਕਟ। ਇਹ ਮੇਰੇ ਨਾਲ ਰਾਜੂ ਸਰਕਾਰ ਜੀ ਹੈਗੇ ਨੇ, ਇਹਨਾਂ ਨੇ ਵੀ ਐਮਪੀ ਟਿਕਟ ਮੰਗੀ, ਪਰ ਟਿਕਟ ਤਾਂ ਇੱਕ ਇਨਸਾਨ ਨੂੰ ਮਿਲਣੀ ਹੈ ਨਾ। ਹਾਂ, ਪਾਰਟੀ ਨੇ ਜਿਹਦੇ ਤੇ ਵਿਸ਼ਵਾਸ ਜਤਾਇਆ, ਉਸ ਨੂੰ ਪਾਰਟੀ ਨੇ ਟਿਕਟ ਦਾ, ਅਸੀਂ ਪਾਰਟੀ ਦੇ ਨਾਲ ਖੜੇ ਆ ਜੀ।
ਨੁਕਸਾਨ ਹੋਏਗਾ ਜੀ ਆਮ ਆਦਮੀ ਪਾਰਟੀ ਨੂੰ, ਕਿਉਂਕਿ ਆਜ਼ਾਦ ਲੜ ਰਹੇ?
ਕੋਈ ਅਜੇ ਦੇਖੋ ਸਮੀਕਰਨ ਕਿਵੇਂ ਬਦਲਦੇ ਨੇ। ਅਜੇ 20 ਦਿਨ ਹੋ ਗਏ, 20 ਦਿਨ ਬਾਅਦ ਇਲੈਕਸ਼ਨ ਹੋਇਆ, 18 ਦਿਨ ਬਾਅਦ ਇਲੈਕਸ਼ਨ ਹੋਏਗਾ। ਵੇਖੋ ਕਿਸ ਤਰ੍ਹਾਂ ਦੇ ਊਠ ਕਿਸ ਕਰਵਟ ਬੈਠਦਾ ਹੈ ਜੀ।
ਪਿੱਛੇ ਜੇ ਮੈਂ ਨਾ ਮਤਲਬ ਅਸੀਂ ਲਈ ਸੀ ਬਾਈਟ ਦਵਿੰਦਰ ਘੁਬਾਇਆ ਦੀ, ਉਹ ਕਹਿੰਦੇ ਸਾਡਾ ਮੁਕਾਬਲਾ ਹੀ ਨਹੀਂ ਕਿਸੇ ਨਾਲ, ਕੋਈ ਹੈ ਹੀ ਨਹੀਂ ਸਾਡੇ ਮੁਕਾਬਲੇ ਦੇ ਵਿੱਚ।
ਹੁਣ ਮੈਂ ਕਹਿੰਦਾ ਜੀ, ਮੈਂ ਕਹਿੰਦਾ ਭਾਵੇਂ ਮੈਂ ਇੰਡੀਪੈਂਡੈਂਟ ਖੜਾ, ਐਮਪੀ ਦਾ ਇਲੈਕਸ਼ਨ ਲੜਦਾ, ਮੈਂ ਵੀ ਕਹਾਂਗਾ ਕਿ ਮੇਰੇ ਬਰਾਬਰ ਦਾ ਤਾਂ ਕੋਈ ਕੈਂਡੀਡੇਟ ਹੈ ਹੀ ਨਹੀਂ, ਪਰ ਇਹ ਤਾਂ ਲੋਕਾਂ ਨੇ ਵੋਟਾਂ ਪਾਉਣੀਆਂ ਨੇ ਨਾ। ਲੋਕ ਵੇਖੋ, ਲੋਕ ਕਿਹਦੇ ਹੱਕ 'ਚ ਫਤਵਾ ਦਿੰਦੇ ਨੇ, ਤਾਂ ਲੋਕਾਂ ਨੇ ਕੰਮਾਂ ਦੇ ਆਧਾਰ ਤੇ ਵੋਟਾਂ ਪੈਣੀਆਂ, ਨਾ ਕਿ ਕਾਂਗਰਸੀਆਂ, ਨਾ ਕਿ ਅਕਾਲੀਆਂ, ਨਾ ਕਿ ਬਹੁਜਨ ਸਮਾਜ ਪਾਰਟੀ। ਇਹਨਾਂ ਲੋਕਾਂ ਨੇ ਇਹਨਾਂ ਨੂੰ ਵੇਖ ਚੁੱਕੇ ਨੇ।
ਸਰ, ਤੁਹਾਡੇ ਹਿਸਾਬ ਨਾਲ ਜਿਹੜਾ ਅੱਜ ਨਾਮਜ਼ਦਗੀ ਪੱਤਰ ਭਰਿਆ ਜਾ ਰਿਹਾ, ਕਿੰਨਾ ਕੁ ਇਕੱਠ ਹੋ ਗਿਆ ਜੀ?
ਇਕੱਠ ਤੁਸੀਂ ਸਾਹਮਣੇ ਵੇਖਦੇ ਪਏ ਹੋ, ਵੇਖ ਕੇ ਤੁਸੀਂ ਆਹ ਵੀਡੀਓ ਵੀ ਬਣਾਈ
ਨਹੀਂ, ਤੁਹਾਡੇ ਕੋਲ ਪੁੱਛਣਾ ਚਾਹੁੰਦੇ, ਕਿੰਨਾ ਕੁ ਹੋਇਆ ਜੀ?
ਹੋਵੇਗਾ ਜੇ ਤੁਸੀਂ ਦੇਖੋਗੇ, ਕਾਫਲਾ ਵੱਧਦਾ ਹੀ ਜਾਣਾ ਹੈ ਜੀ ਫਿਰੋਜ਼ਪੁਰ ਤੱਕ। ਤੇ ਤੁਸੀਂ ਇੱਥੇ ਹੀ ਵੇਖ ਲਓ ਇਕੱਠ ਕਿੰਨਾ ਹੈਗਾ, ਗਾਂਹ ਵੇਖੋ ਤੇ ਗੋਲੂ ਕੋ ਕਿੰਨੇ ਹੋਣਗੇ, ਗਾਂਹ ਗੁਰੂ ਸਾਹਿਬ ਤੋਂ ਗਾਂਹ ਦੀ ਗਾਂਹ ਵੇਖੋ ਕਿੰਨੇ ਲੋਕ ਇਕੱਠੇ ਹੁੰਦੇ ਜਾਣਗੇ ਜੀ।
ਸਰ, ਇੱਕ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ, ਇਹਦਾ ਚੋਣਾਂ ਵਿੱਚ ਕੀ ਪ੍ਰਭਾਵ ਪਵੇਗਾ?
ਬਹੁਤ ਬਹੁਤ, ਮੈਂ ਕਹਿੰਦਾ ਜੀ, ਅਸੀਂ ਟੋਟਲ ਜਿੰਨੇ ਵੀ ਸਾਡੇ ਪੰਜਾਬ ਵਿੱਚ ਜਾਂ ਸਾਡੇ ਗੁਜਰਾਤ 'ਚ ਇੱਕ ਐਮਪੀ ਦੀ ਟਿਕਟ ਸਾਨੂੰ ਮਿਲੀ ਹੈ, ਕੁਰੂਕਸ਼ੇਤਰ ਤੋਂ ਮਿਲੀ ਹੈ, ਇੱਕ ਦੋ ਹੋਰ ਜਗ੍ਹਾ ਤੋਂ ਜਿੱਥੋਂ ਮਿਲੀਆਂ ਨੇ, ਸਾਡੇ ਬਿਲਕੁਲ ਸਾਰੇ ਹੀ ਜਿਹੜੇ ਕੈਂਡੀਡੇਟ ਜਿੱਤ ਪ੍ਰਾਪਤ ਕਰਨਗੇ ਜੀ। ਇੱਕ ਮੈਂ, ਕਿਉਂਕਿ ਮੈਂ ਪੁਲਿਸ ਡਿਪਾਰਟਮੈਂਟ ਦੇ ਕਾਨੂੰਨ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ, ਇਹ ਜਿਹੜੀ ਇੰਟਰਮ ਬੇਲ ਮਿਲਣੀ ਹੁੰਦੀ ਹੈ, ਇਹ ਤੋਂ ਇਹ ਸਾਫ਼ ਜ਼ਾਹਰ ਹੁੰਦਾ ਕਿ ਮੁਕੱਦਮੇ 'ਚ ਕੁਝ ਨਹੀਂ ਹੈਗਾ। ਇਹਨਾਂ ਨੇ ਇੱਕ, ਕਿਉਂਕਿ ਇਹ 2022 ਦਾ ਮੁਕੱਦਮਾ ਇਹਨਾਂ ਨੇ ਕੇਸ ਰਜਿਸਟਰ ਕੀਤਾ ਸੀ, ਅੱਜ ਤੱਕ ਇਹਨਾਂ ਗ੍ਰਿਫਤਾਰੀ ਕਿਉਂ ਨਹੀਂ ਪਾਈ? ਜੇ ਕੋਈ ਇਹਨਾਂ ਕੋਲ ਸੱਚਾਈ ਹੁੰਦੀ ਤੇ ਗ੍ਰਿਫਤਾਰੀ ਪਹਿਲਾਂ ਪਾ ਲੈਂਦੀ। ਇਹਨਾਂ ਨੇ ਇਲੈਕਸ਼ਨ ਦੇ ਦਿਨਾਂ ਵਿੱਚ ਹੀ ਸ੍ਰੀ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਕੇ, ਕਿਉਂਕਿ ਇਹ ਪਾਰਟੀ ਟੁੱਟ ਜਾਏਗੀ, ਸਭ ਕੁਝ ਹੋ ਜਾਏਗਾ, ਖੇਰੂ ਖੇਰੂ। ਪਰ ਜਿਹੜੇ ਇਹ ਲੋਕ ਹੈਗੇ ਨੇ, ਲੋਕ ਅਰਵਿੰਦ ਕੇਜਰੀਵਾਲ ਦੀ ਸੋਚ ਨਾਲ ਜੁੜੇ ਹੋਏ ਨੇ, ਨਾ ਕਿ ਅਰਵਿੰਦ ਕੇਜਰੀਵਾਲ ਜੁੜੇ ਨੇ, ਜਿਨ੍ਹਾਂ ਨੇ ਵੀ ਮਤਲਬ 10 ਸਾਲਾਂ ਦੇ ਵਿੱਚ ਵਿੱਚ ਪਾਰਟੀ ਨੂੰ ਕਿੱਥੋਂ ਤੱਕ ਇੱਕ ਰਾਸ਼ਟਰੀ ਪਾਰਟੀ ਬਣਾ ਦਿੱਤਾ, ਕਿਸੇ ਖਾਲਾ ਜੀ ਦਾ ਵਾੜਾ। ਬਾਕੀ ਇੰਨੀਆਂ ਇੰਨੀਆਂ ਪਾਰਟੀਆਂ ਰਹੀਆਂ ਨੇ, ਅਜੇ ਤੱਕ ਰਾਸ਼ਟਰੀ ਪਾਰਟੀ ਨਹੀਂ ਬਣ ਸਕੀ। ਤੇ ਇਹ ਦੇਖ ਲਓ ਵੀ 10 ਸਾਲਾਂ ਦੇ ਵਿੱਚ ਦੂਜੀ ਪਾਰਟੀਆਂ ਕਾਂਗਰਸ, ਬੀਜੇਪੀ ਤੇ ਇਹ ਤੀਜੀ ਇਹ ਆਮ ਆਦਮੀ ਪਾਰਟੀ ਹੈਗੀ ਹੈ, ਇਹ ਜਿਹੜੇ ਰਾਸ਼ਟਰੀ ਪਾਰਟੀ ਬਣੀ ਹੈ। ਇਹ ਜੇ ਇਹਨਾਂ ਨੇ ਲੋਕਾਂ ਨੇ ਕੰਮ ਵੇਖ ਕੇ ਇਹਨਾਂ ਨੂੰ ਵੋਟਾਂ ਪਾਈਆਂ ਨੇ, ਇਸ ਕਰਕੇ ਰਾਸ਼ਟਰਪਤੀ ਵੱਲ ਅਰਵਿੰਦ ਕੇਜਰੀਵਾਲ ਜੀ ਦੇ ਬਾਹਰ ਆਉਣ ਤੇ ਪਾਰਟੀ ਨੂੰ ਬਹੁਤ ਫਾਇਦਾ ਹੋਏਗਾ ਔਰ ਪਾਰਟੀ ਜਿੱਥੇ ਵੀ ਸਾਡੀ ਪਾਰਟੀ ਦੇ ਕੈਂਡੀਡੇਟ ਖੜੇ ਨੇ, ਸਾਰੇ ਹੀ ਜਿੱਤ ਪ੍ਰਾਪਤ ਕਰਨਗੇ।
ਜੀ, ਧੰਨਵਾਦ। ਤਾਂ ਇੱਥੇ ਹੋਰ ਵੀ ਵਰਕਰ ਖੜੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਮੈਂ ਜੀ ਸਰ, ਜਿਹੜਾ ਅੱਜ ਨਾਮਜ਼ਦਗੀ ਪੱਤਰ ਭਰਿਆ ਜਾ ਰਿਹਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਜਿਹੜਾ ਅੱਜ ਇਕੱਠ ਹੋਇਆ ਆਮ ਆਦਮੀ ਪਾਰਟੀ ਵੱਲੋਂ?
ਅਸੀਂ ਬਿਲਕੁਲ ਜਲਾਲਾਬਾਦ ਵਾਲੇ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵਰਕਰ ਪੂਰੇ ਉਤਸ਼ਾਹ ਨਾਲ ਇਕੱਠੇ ਹੋਏ ਆ। ਜੀ। ਜਿੰਨੇ ਵੀ ਪਿੰਡਾਂ 'ਚ ਅਸੀਂ ਜਾਂਦੇ ਪਏ ਆ, ਕੰਪੇਨ ਕਰ ਰਹੇ ਆ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਵੀ ਆਪਦੇ ਵਾਅਦੇ ਕੀਤੇ ਸੀਗੇ, ਤਕਰੀਬਨ ਸਾਰੇ ਪੂਰੇ ਹੋ ਚੱਲੇ ਆ ਤੇ ਜਨਤਾ ਬਹੁਤ ਖੁਸ਼ ਹੈ। ਪਹਿਲਾ ਵਾਰ ਜੇ ਕਿਸਾਨਾਂ ਲਈ ਬਹੁਤ ਵਧੀਆ ਮਾਨ ਸਾਹਿਬ ਨੇ ਕੰਮ ਕੀਤੇ ਆ, ਸਾਡੇ ਭਗਵੰਤ ਮਾਨ ਜੀ ਸੀਐਮ ਸਾਹਿਬ ਨੇ। ਅੱਗੇ ਸਾਨੂੰ ਰਾਤਾਂ ਨੂੰ ਕਈ ਵਾਰ ਲਾਈਟ ਚਲਾਣੀ ਪੈਂਦੀ ਸੀ, ਹੁਣ ਤਾਂ ਦਿਨੇ ਜਦੋਂ ਬਟਨ ਨੱਪੋ ਉਦੋਂ ਹੀ ਲਾਈਟ ਚੱਲਦੀ ਹੁੰਦੀ। ਕਿਸਾਨ ਬਹੁਤ ਖੁਸ਼ ਨੇ। ਹੋਰ ਕਈ ਕੰਮ ਨੇ ਜਿਹੜੇ ਇੰਨੇ ਵਧੀਆ ਸਕੂਲ ਬਣਾ ਰਹੇ ਨੇ, ਮੁਹੱਲਾ ਕਲੀਨਿਕ, ਉਹਨਾਂ ਦਾ ਲੋਕਾਂ ਨੂੰ ਬਹੁਤ ਫਾਇਦਾ ਹੋ ਰਿਹਾ। ਸਾਡੇ ਇੱਥੇ ਜਲਾਲਾਬਾਦ ਹਲਕੇ 'ਚ ਨੌ ਮੁਹੱਲਾ ਕਲੀਨਿਕ ਬਣ ਰਹੇ ਨੇ, ਜਿਹੜੇ ਕਿ ਜਿਹਦੇ ਵਿੱਚ ਹਰੇਕ ਤਰ੍ਹਾਂ ਦੀ ਦਵਾਈ ਲੋਕਾਂ ਨੂੰ ਮੁਫਤ ਮਿਲ ਰਹੀ ਹੈ। ਉਹ ਵੀ ਬਹੁਤ ਲੋਕਾਂ ਨੂੰ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਕੰਮ ਕਰ ਰਹੀ ਹੈ ਸਰਕਾਰ, ਲੋਕ ਇਸ ਨੂੰ ਵੇਖ ਕੇ ਬਹੁਤ ਖੁਸ਼ ਨੇ, ਆਮ ਆਦਮੀ ਪਾਰਟੀ ਦੇ ਨਾਲ ਨੇ ਸਾਰੇ, ਬੜੇ ਬੜੇ ਉਤਸ਼ਾਹ ਨਾਲ ਹੈਗੇ ਨੇ ਜੀ। ਜੀ। ਸਾਰਾ ਭਰਵਾਂ ਹੁੰਗਾਰਾ ਮਿਲ ਰਿਹਾ।
ਤੁਸੀਂ ਸਰ ਹੁਣ ਨਾ ਗੱਲ ਕੀਤੀ ਕਿਸਾਨਾਂ ਦੀ, ਮਤਲਬ ਕਿਸਾਨਾਂ ਹਿੱਤ ਸਰਕਾਰ ਹੈ। ਹਾਂਜੀ। ਪਰ ਕਿਸਾਨ ਕਈਆਂ ਥਾਵਾਂ ਤੇ ਆਮ ਆਦਮੀ ਪਾਰਟੀ ਦਾ ਵਿਰੋਧ ਕਰਨ ਜੀ, ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਜੀ?
ਵਿਰੋਧ ਤਾਂ ਇਸ ਤਰ੍ਹਾਂ ਹੀ ਵਿਰੋਧ ਕਰਨ, ਕੋਈ ਸੈਂਟਰ ਸਰਕਾਰ ਦਾ ਕਰਨ, ਪੰਜਾਬ ਸਰਕਾਰ ਦਾ ਤਾਂ ਵਿੱਚ ਰੋਲ ਹੀ ਨਹੀਂ ਹੈਗਾ ਜੀ। ਸਾਡੇ ਸੀਐਮ ਸਾਹਿਬ ਨੇ ਤਾਂ ਕਿਸਾਨਾਂ ਦੀਆਂ ਚੰਡੀਗੜ੍ਹ ਵਿੱਚ ਖੁਦ ਜਾ ਕੇ ਨਾਲ ਤਿੰਨ ਮੀਟਿੰਗਾਂ ਕਰਾਈਆਂ ਨੇ। ਬਾਕੀ ਅਗਾਂਹ ਸਿੱਟਾ ਉਹਨਾਂ ਦਾ ਉਤਾਰ ਸਰਵਜਨਕ ਨਹੀਂ ਨਿਕਲਿਆ, ਕਿਉਂਕਿ ਉਹਨਾਂ ਦੀਆਂ ਕਈ ਕਿਸਾਨਾਂ ਦੀਆਂ ਮੰਗਾਂ ਉਹਨਾਂ ਨੇ ਨਹੀਂ ਪੂਰੀਆਂ ਕੀਤੀਆਂ। ਉਹ ਤਾਂ ਸੈਂਟਰ ਦੇ ਵੱਸ ਹੈ ਜੀ, ਪੰਜਾਬ ਨਾਲ ਤਾਂ ਕੋਈ ਲੜਾਈ ਨਹੀਂ ਹੈਗੀ ਕਿਸਾਨਾਂ ਦੀ, ਹੈਗੀ ਤਾਂ ਸੈਂਟਰ ਨਾਲ ਹੈ।
ਇੱਕ ਸਰ, ਮੁਕਾਬਲਾ ਕਿਹੜੇ ਕੈਂਡੀਡੇਟ ਨਾਲ ਮੰਨਦੇ ਹੋ ਜਾਂ ਪਾਰਟੀ ਨਾਲ ਮੰਨਦੇ ਹੋ ਆਪਣੇ ਫਿਰੋਜ਼ਪੁਰ ਤੋਂ ਜੀ?
ਇਸ ਤਰ੍ਹਾਂ ਹੈ ਜੀ, ਸਾਡਾ ਮੁਕਾਬਲਾ ਕਿਸੇ ਨਾਲ ਹੀ ਨਹੀਂ ਹੈ। ਸਾਡਾ ਤਾਂ ਇਸ ਤਰ੍ਹਾਂ ਆਮ ਜਨਤਾ ਸਾਡੇ ਕੰਮ ਵੇਖ ਕੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮ ਵੇਖ ਕੇ ਜਨਤਾ ਸਾਰੇ ਬਹੁਤ ਵਧੀਆ ਉਤਸ਼ਾਹ ਹੈ। ਅਸੀਂ ਤਾਂ ਇਹ ਅੰਦਾਜ਼ਾ ਲਾ ਚੁੱਕੇ ਹਾਂ ਕਿ ਅਸੀਂ ਜਿੱਤਾਂਗੇ ਐਮਪੀ ਦੀ ਸੀਟ ਤੋਂ, ਫਿਰੋਜ਼ਪੁਰ ਹਲਕੇ ਤੋਂ।
ਸਰ, ਇੱਕ ਨਸ਼ੇ ਦਾ ਮੁੱਦਾ ਪਿੰਡਾਂ ਦੇ ਲੋਕ ਬਹੁਤ ਨਾਰਾਜ਼ ਨੇ ਆਮ ਆਦਮੀ ਪਾਰਟੀ ਤੋਂ। ਪਹਿਲਾਂ ਇਹ ਵਾਅਦਾ ਕਰਕੇ ਆਏ ਸੀ ਕਿ ਨਸ਼ਾ ਖਤਮ ਕਰ ਦਿਆਂਗੇ।
ਨਸ਼ਾ ਤਾਂ ਵੀਰ ਜੀ ਇਸ ਤਰ੍ਹਾਂ ਜੀ, ਨਸ਼ਾ ਪਹਿਲੀਆਂ ਸਰਕਾਰਾਂ ਵਿੱਚ ਵੀ ਸੀਗਾ, ਕਾਂਗਰਸ ਵਿੱਚ ਵੀ ਸੀ, ਅਕਾਲੀ ਦਲ ਨੇ ਸ਼ੁਰੂ ਕੀਤਾ ਸੀਗਾ। ਇਸ ਚੀਜ਼ ਨੂੰ ਨੱਥ ਪਾਉਣ ਲਈ 70-75 ਸਾਲ ਦਾ ਜਿਹੜਾ ਕੂੜਾ ਕਰਕਟ ਸਾਫ਼ ਕਰਨ ਲਈ ਕੁਝ ਟਾਈਮ ਤਾਂ ਲੱਗਦਾ ਹੀ ਹੈ। ਹਜੇ ਸਾਡੀ ਸਰਕਾਰ ਬਣੇ ਨੂੰ 2 ਸਾਲ ਤੇ ਕੁਝ 3 ਮਹੀਨੇ ਹੋ ਚੁੱਕੇ ਆ।
ਨਹੀਂ, ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਕਿ
ਇਹ ਵਾਅਦਾ 2 ਹਫ਼ਤੇ ਦਾ ਕੀਤਾ ਗਿਆ ਸੀ।
ਬਿਲਕੁਲ ਵਾਅਦਾ ਕੀਤਾ ਹੈ, ਹੋਵੇਗਾ। ਇੱਕ ਸਾਡੀ ਸਰਕਾਰ ਇੱਕ ਨਵੀਂ ਫੋਰਸ ਬਣਾ ਰਹੀ ਹੈ ਕੁਛ ਹੀ ਦਿਨਾਂ ਦੇ ਵਿੱਚ, ਮਤਲਬ ਉਹ ਵੀ ਤਿਆਰ, ਮਤਲਬ ਸਿਰਫ ਨਸ਼ੇ ਦੇ ਖਿਲਾਫ ਜਿਹੜਾ ਉਹਨਾਂ ਨੇ ਇੱਕ ਮੁੱਦਾ ਹੈਗਾ, ਉਹ ਸਿਰਫ ਜਿਹੜੀ ਇਹ ਬਣ ਰਹੀ ਹੈ ਆਪਣੀ ਟੀਮ, ਉਹ ਸਿਰਫ ਨਸ਼ੇ ਦੇ ਖਿਲਾਫ ਹੀ ਉਹ ਚੱਲੇਗੀ ਤੇ ਨਸ਼ੇ ਦੇ ਜ਼ਰੂਰ ਠੱਲ ਪਾਈ ਜਾਵੇਗੀ।
ਠੀਕ ਹੈ, ਧੰਨਵਾਦ ਜੀ।